ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma Dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ, ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇੱਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਦੋਸਤੋ, ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਇੱਕ ਪਾਲਕ ਝੋਟੀ ਦੀ ਵੀਡੀਓ ਕਵਰ ਕਰਕੇ ਦਿਖਾ ਰਹੇ ਹਾਂ। ਐਡਰੈਸ ਤੇ ਜਾਣਕਾਰੀ ਆਪਾਂ ਵੀਰਾਂ ਤੋਂ ਪੁੱਛ ਕੇ ਦੱਸਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਵੀਰੇ, ਨਾਮ ਐਡਰੈਸ ਕਨਫਰਮ ਕਰੋ।
ਨਾਮ ਪੱਪੂ ਸਿੰਘ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਜੀ।
ਨਾਮ ਪੱਪੂ ਸਿੰਘ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਬਰਨਾਲਾ ਜੀ।
ਤੇ ਪੱਪੂ, ਆਪਣਾ ਕੰਮ ਹੈਗਾ ਵਪਾਰ ਦਾ, ਤੇ ਆਪਾਂ ਤਿੰਨ ਚਾਰ ਦਿਨ ਹੋ ਗਏ ਆਪਣੀ ਘਰ ਦੀ ਕੱਟੀ ਦੀ ਵੀਡੀਓ ਪਾਈ ਸੀ, ਕੱਟੀ ਹੋ ਗਈ ਸੀ,
ਹਾਂਜੀ, ਆਪਣਾ ਕੰਮ ਵਪਾਰ ਦਾ। ਹਾਂ ਹਾਂ ਬਈ, ਪੰਜ ਮਿੰਟਾਂ ਦੇ ਪਹਿਲੇ ਫੋਨ ਤੇ ਉਹ ਸੌਦਾ ਹੋਇਆ ਕੱਟੀ ਦਾ।
ਪਹਿਲੇ ਫੋਨ ਤੇ ਸੌਦਾ ਹੋ ਗਿਆ ਸੀਗਾ।
ਹਾਂ,
ਤੇ ਜਿਹੜੀ ਆਪਾਂ ਸਕਰੀਨ ਤੇ ਆਹ ਝੋਟੀ ਲਾ ਦੇਖੀ ਜਾਂਦੇ ਆ, ਕੱਟੀ ਲਾ ਲਓ, ਤੇ ਕਿੰਨੀ ਕੁ ਉਮਰ ਹੈ ਬਈ ਇਹਦੀ?
ਇਹ ਬਈ ਢਾਈ ਸਾਲਾਂ ਤੋਂ ਉੱਪਰ ਹੋ ਗਈ ਇਹ, ਤਿੰਨ ਸਾਲਾਂ ਤੋਂ ਤਿੰਨ ਕੁ ਮਹੀਨੇ ਘੱਟ ਆ ਇਹ।
ਢਾਈ ਸਾਲਾਂ ਤੋਂ ਉੱਪਰ ਹੈ, ਢਾਈ ਸਾਲ ਤੋਂ ਉੱਪਰ ਹੈ, ਤਿੰਨ ਸਾਲਾਂ ਤੋਂ ਘੱਟ ਹੈ।
ਹਾਂ ਹਾਂ,
ਤੇ ਦੰਦਾਂ 'ਚ ਚੌਗੀ ਹੋਊ ਮਤਲਬ
ਦੰਦਾਂ 'ਚ ਇਹ ਦੋ ਦੰਦ ਆ ਬਈ।
ਦੰਦਾਂ 'ਚ।
ਹਾਂ, ਚੌਕ ਦੇ ਦੰਦ ਚੱਕਦੀ ਆ, ਜਾਣੀ ਤੇ ਦੋ ਦੰਦ ਪੂਰੇ ਹੋ ਗਈ ਇਹ।
ਤੇ ਮੰਨ ਲਾ ਵੀ ਟੀਕਾ ਟੂਕਾ ਤਾਂ ਨਹੀਂ ਭਰਵਾਇਆ?
ਨਾ, ਟੀਕਾ ਕੋਈ ਨਹੀਂ ਭਰਾਇਆ ਬਈ, ਆਪਾਂ ਲਿਆਂਦੀ ਆ ਰੋੜੀ ਤੋਂ ਲਿਆਂਦੀ ਆ ਇਹ। ਹਾਂ, ਕੱਲ ਲਿਆਂਦੀ ਆ ਆਪਾਂ।
ਦੋਸਤੋ, ਵੀਰ ਕਹਿੰਦਾ ਵੀ ਟੀਕਾ ਕੋਈ ਨਹੀਂ ਭਰਵਾਇਆ, ਜੈਨੂਅਨ ਜੀ ਗੱਲ ਦੱਸਾਂਗੇ ਜਿਹੇ ਜੀ ਮਾਲਕਾਂ ਨੇ ਡਿਟੇਲ ਦਿੱਤੀ ਹੈ।
ਹੂੰ ਜਿਹੜੀ ਗੱਲ ਮਾਲਕਾਂ ਨੇ ਦੱਸੀ ਆਪਾਂ ਉਹ ਦੱਸਾਂਗੇ।
ਵੇਚੀ ਵੀ ਵੀਰ ਕਹਿੰਦਾ ਵੀ ਕਿਸੇ ਵੀਰ ਨੇ ਮਜਬੂਰੀ ਦੇ ਕਾਰਨ ਹੀ ਵੇਚੇ, ਤੁਹਾਨੂੰ ਪਤਾ ਹੀ ਆ ਵੀ ਮੀਂਹਾਂ ਦਾ ਸਮਾਂ ਹੋਇਆ ਪਿਆ ਹੈਗਾ, ਤੇ ਵੀਰ ਕੋਲੇ ਵੀ ਜਗ੍ਹਾ ਪੂਰੀ ਪੂਰੀ ਹੈ।
ਹਾਂ,
ਵੀਰ ਕਹਿੰਦਾ ਵੀ ਜੇ ਕੋਈ ਪਾਲਣ ਵਾਲਾ ਵੀਰ ਹੋਊਗਾ ਤਾਂ ਉਹਨੂੰ ਆਪਾਂ ਜੈਨੂਅਨ ਜੇ ਰੇਟ 'ਚ ਝੋਟੀ ਦੇ ਦਿਆਂਗੇ। ਤੇ ਪੱਪੂ, ਰੇਟ ਕੀ ਹੋਊਗਾ ਵੀਰੇ ਦਾ ਲੈਣ ਦੇ ਨਾਲ?
ਰੇਟ ਕਰਾਉਣ ਨੂੰ ਤਾਂ ਕੁਛ ਮਰਜ਼ੀ ਕਰਾ ਲੈ ਬਈ, ਬਾਈ ਬਿਆਲੀ ਹਜ਼ਾਰ ਰੁਪਏ ਦੀ ਝੋਟੀ ਦੇਵਾਂਗੇ ਆਪਾਂ।
ਮੁੱਲ ਦੇਖੋ ਕਿੰਨਾ ਮਰਜ਼ੀ ਕਰਾ ਲਓ।
ਲੈਣ ਦੇਣ ਨੂੰ ਕੁਛ ਮੁੱਲ ਤਾਂ ਜਿੰਨਾ ਮਰਜ਼ੀ ਕਰਾ ਲਓ।
ਦੋਸਤੋ, ਵੀਰ ਕਹਿੰਦਾ ਮੁੱਲ ਬਿਆਲੀ ਹਜ਼ਾਰ ਦੀ ਝੋਟੀ ਦੇਵਾਂਗੇ, ਘਰੇ ਆਏ ਬੰਦੇ ਦਾ ਬਿਆਲੀ ਹਜ਼ਾਰ ਚੋਂ ਮਾਣ ਤਾਣ ਜ਼ਰੂਰ ਹੋਊਗਾ।
ਹਾਂ,
ਤੇ ਪੱਪੂ, ਇੱਧਰ ਨੂੰ ਮਾੜੀ ਹੱਕ ਦੇ। ਦੋਸਤੋ, ਪਿੱਠ ਪੁੜ ਦੋਸਤੋ ਸਾਰੀ ਝੋਟੀ ਕਾਲੀ ਹੈ, ਥਣ ਚਾਰ ਹੀ ਨੇ, ਕੋਈ ਫੋਟ ਛਾਂਕ ਨਹੀਂ ਹੈਗੀ, ਚੰਗਾ ਕੱਦ ਕਾਠ ਹੈ, ਸਾਰੀ ਕਾਲੀ ਹੈ ਦੋਸਤੋ ਝੋਟੀ, ਸਿਰ ਤੋਂ ਲੈ ਕੇ ਪੂਛ ਤਾਈਂ ਇੱਕ ਵਾਲ ਵੀ ਝੋਟੀ ਦੇ ਚਿੱਟਾ ਨਹੀਂਗਾ।
ਜੈਡ ਬਲੈਕ ਕੱਟੀ ਆ, ਕੋਈ ਉਹ ਨਹੀਂਗਾ। ਹਾਂ।
ਜਾਤ ਕਰੈਕਟਰ ਵਾਲੀ ਝੋਟੀ ਹੈ ਦੋਸਤੋ, ਚੰਗੀ, ਕਿਸੇ ਪਾਸੇ ਦੀ ਕੋਈ ਅੰਗਾ ਪੈਰਾਂ ਦੀ ਵਿੰਗੀ ਟੇਢੀ ਨਹੀਂ ਹੈਗੀ, ਸੀਲ ਸੰਤ ਠੰਡੇ ਜਿਹੇ ਸੁਭਾਅ ਵਾਲੀ ਝੋਟੀ ਹੈ। ਜੇ ਕਿਸੇ ਮੇਰੇ ਵੀਰ ਪਾਲਣ ਵਾਲੇ ਦੀ ਸਮਝ ਚ ਆਉਂਦੀ ਹੈ ਤਾਂ ਵੀਰ ਪੱਪੂ ਨਾਲ ਦੋਸਤੋ ਜ਼ਰੂਰ ਕੰਟੈਕਟ ਕਰ ਲਿਓ। ਰੇਟ ਕੋਈ ਫਿਕਸ ਨਹੀਂ, ਬਿਆਲੀ ਹਜ਼ਾਰ ਚੋਂ ਮਾਣ ਤਾਣ ਤੁਹਾਡਾ ਜ਼ਰੂਰ ਹੋਊਗਾ। ਪਿੰਡ ਹੈਗਾ ਧੌਲਾ ਤੇ ਜ਼ਿਲ੍ਹਾ ਹੈਗਾ ਬਰਨਾਲਾ। ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਸੌ ਅਠਾਸੀ ਪੰਜਾਹ ਸੱਤ ਸੌ ਤਿਹੱਤਰ। ਪੂਰੀ ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।